ਕਿਸਾਨਾਂ ਦੇ ਹੱਕ ਦੀਆਂ, ਤੁਸੀਂ ਵਿਰੋਧ ਕਰੀ ਜਾਂਦੇ ਹੋ।
ਦੇਖੋ, ਇੱਕ ਸਾਡੇ ਪੰਜਾਬੀ ਦੀ ਕਹਾਵਤ ਆ, ਕਹਿੰਦੇ ਹਾਥੀ ਦੇ ਦੰਦ ਖਾਣ ਦੇ ਹੋਰ ਹੁੰਦੇ ਆ, ਦਿਖਾਣ ਵਾਲੇ ਹੋਰ ਹੁੰਦੇ ਆ। ਦਿਖਾਉਣ ਵਾਲੇ ਦੰਦਾਂ 'ਚ ਤਾਂ ਇਹ ਕਹਿਣਗੇ ਅਸੀਂ ਸੋਡੇ ਆ, ਖਾਣ ਵਾਲੇ ਦੰਦ ਤਾਂ ਲੁਕੋਏ ਵੇ ਆ। ਆ ਤਾਜ਼ਾ ਫੈਸਲੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਕੀਤਾ ਹੈ, ਇਹ ਦਿਖਾਉਂਦਾ ਵੀ ਇਹ ਕਿਹਦੇ ਆ। ਪਹਿਲੇ ਝਟਕੇ ਜੇ ਇਹਨਾਂ ਨੇ ਲਗਭਗ ਪੰਜ ਸੌ ਮੰਡੀ ਛਾਂਗ ਦੇਣੀ ਹੈ ਤੇ ਇਹਦੇ ਤੇ ਜਾਨ ਹੂਲਮਾ ਘੋਲ ਲੜਿਆ ਪੂਰੇ ਮੁਲਕ ਦੇ ਲੋਕਾਂ ਨੇ। ਮੈਂ ਇਕੱਲੇ ਕਿਸਾਨਾਂ ਮਜ਼ਦੂਰਾਂ ਨੂੰ ਵੀ ਨਹੀਂ ਕਹੂੰਗਾ, ਕੁੱਲ ਤੁਸੀਂ ਵੀ, ਮੀਡੀਆ ਵੀ ਉਹਦੇ ਵਿੱਚ ਸੀਗੇ, ਜਣੀ ਕੁੱਲ ਵਰਗ ਦੇ ਲੋਕ ਉਹ ਮੈਦਾਨ 'ਚ ਆਏ ਹੋਏ ਸੀ ਵੀ ਜੇ ਕਾਲੇ ਕਾਨੂੰਨ ਰੱਦ ਨਾ ਕਰਵਾਏ ਗਏ ਤਾਂ ਸਾਡੀ ਰੋਟੀ ਤੇ ਹਮਲਾ, ਅਸੀਂ ਰੋਟੀ ਤੋਂ ਜਾਵਾਂਗੇ। ਤੇ ਪੰਜਾਬ ਸਰਕਾਰ ਨੇ ਜਿਹੜੇ ਕਹਿੰਦੇ ਅਸੀਂ ਇਹਨਾਂ ਦੇ ਇਹਨਾਂ ਤਾਂ ਲਾਗੂ ਕਰਤੇ। ਇਹ ਦੋ ਪਹਿਲੇ ਕਾਨੂੰਨ ਆ ਜਿਹੜੇ ਮੰਡੀਆਂ ਖਤਮ ਕਰਨ ਵਾਲਾ। ਇੱਕ ਝਟਕੇ 'ਚ ਆਪਾਂ ਜੇ ਅੱਜ ਲਗਭਗ ਨੌਂ ਜ਼ਿਲ੍ਹਿਆਂ ਦੀਆਂ ਛੱਬੀ ਮਾਰਕੀਟ ਕਮੇਟੀਆਂ ਕਹਿੰਦੇ ਆ, ਇਹ ਛੱਬੀ ਮਾਰਕੀਟ ਕਮੇਟੀਆਂ ਦੇ ਵਿੱਚ ਪੰਜ ਸੌ ਮੰਡੀਆਂ ਜੇ ਪ੍ਰਭਾਵਿਤ ਹੁੰਦੀਆਂ, ਅੱਜ ਇੱਕ ਝਟਕੇ 'ਚ ਪੰਜ ਸੌ ਠੋਕੀ। ਜੇ ਲਗਭਗ ਪੰਜ ਹਜ਼ਾਰ ਮੰਡੀ ਹੈ ਜਾਂ ਇਕਵੰਜਾ ਸੌ ਪੰਜਾਬ ਦੀ ਹੈ, ਫਿਰ ਪਹਿਲੇ ਝਟਕੇ ਦੀ ਲੋੜ ਹੁੰਦੀ ਹੈ, ਦੂਜਾ ਤਾਂ ਭਾਵੇਂ ਇੱਕ ਝਟਕੇ 'ਚ ਝਟਕ ਦੇਣ ਸਾਰੀਆਂ। ਕਿਵੇਂ ਹੋਈ ਇਹ? ਲੋਕਾਂ ਦੀ ਹਿਤੈਸ਼ੀ। ਤੇ ਉਹਨਾਂ ਮੰਡੀਆਂ ਦੇ ਵਿੱਚ ਇਕੱਲੇ ਕਿਸਾਨ ਥੋੜ੍ਹਾ ਪ੍ਰਭਾਵਿਤ ਹੋਣਗੇ। ਪਹਿਲੇ ਨੰਬਰ ਤੇ ਜਿਹੜੇ ਮਜ਼ਦੂਰ ਹੈ, ਜਨਤਕ ਵੰਡ ਪ੍ਰਣਾਲੀ ਪ੍ਰਭਾਵਿਤ ਹੋਣੀ ਹੈ, ਜਿਨ੍ਹਾਂ ਨੂੰ ਅੱਜ ਆਟਾ, ਦਾਲ, ਸਸਤਾ ਰਾਸ਼ਨ ਮਿਲਦਾ ਹੈ। ਜੇ ਸਰਕਾਰੀ ਖਰੀਦ ਨਾ ਰਹੀ, ਹੁਣ ਸੈਲੋ ਗੋਦਾਮ ਵਾਲਾ ਅਡਾਨੀ।